ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਘੁਗਿਆਣਾ। ਘੁਗਿਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਘੁਗਿਆਣਾ ਪਿੰਡ ਇੱਕ ਵੱਡਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਬਾਈ, ਤੇ ਬੂਰੀ ਨੀਲੀ ਰਾਵੀ ਦੀ ਮੈਂਹ ਵਿਕਾਊ ਇੱਕ ਬਾਈ ਉਹਨਾਂ ਦੇ ਕੋਲੇ, ਤੇ ਇੱਕ ਮਿੱਤਰੋ ਟੌਪ ਦਾ ਪੂਰਾ ਨਿੱਗਰ, ਪੂਰਾ ਪਲਿਆ ਸੰਭਿਆ, ਪੂਰਾ ਗੋਲ ਮਟੋਲ, ਸੀਲ ਠੰਡਾ ਇੰਨਾ ਕੁ ਆ ਕਿ ਕੁੱਤੇ ਵਾਲੀ ਸੰਗਲੀ ਪਾ ਕੇ ਵੀ ਬੰਨਿਆ ਹੋਇਆ ਬਾਈ ਹੁਣਿਆਂ ਨੇ, ਤਾਂ ਵੀ ਕਿਤੇ ਪਾਸੇ ਨਹੀਂ ਜਾਂਦਾ। ਨਹੀਂ ਤਾਂ ਐਡੇ ਮਾਲੇ ਨੂੰ ਦੋ ਦੋ ਰੱਸੇ ਪਾ ਕੇ ਬੰਨਣੇ ਪੈਂਦੇ ਆ। ਇੰਨਾ ਜੈਲਾ ਮਾਲੀ। ਦੋ ਚੀਜ਼ਾਂ ਵਿਖਾਊਂਗਾ, ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਕੋਈ ਰਵੇ ਨਾ ਅਧੂਰੀ। ਤੁਹਾਨੂੰ ਦਿਖਾਉਣੇ ਆ ਨੀਲੀ ਰਾਵੀ ਦੀ ਪੂਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਐਨ ਚੜ੍ਹਦੀ ਕਲਾ ਜੀ?
ਬਾਬੇ ਨਾਨਕ ਦੀ ਮਿਹਰ ਆ।
ਚਲੋ ਕਣਕ ਕੁਣਕ ਵੱਢ ਲਈ ਆ ਜੀ, ਤੂੜੀ ਬਣਾ ਲਈ ਹੈ, ਵਿਹਲੇ ਆ ਹੁਣ ਹਨਾ?
ਕਣਕ ਵੱਢ ਲਈ, ਨਿਬੇੜਤਾ ਕਣਕ ਦਾ, ਤੂੜੀ ਦੀ ਬਣਾ ਲਈ ਜੀ। ਹਾਂ, ਜਮਾਂ ਵਿਹਲੇ ਹੁਣ ਤਾਂ ਬਸ।
ਬੀਜ ਲਈ ਕਣਕ, ਜੱਟਾ ਹੋ ਗਿਆ, ਤੂੰ ਵਿਹਲਾ ਵੇਖੇਗਾ ਜ਼ਰੂਰ ਜਾ ਕੇ ਘੋੜੀਆਂ ਦਾ ਮੇਲਾ ਹਨਾ।
ਹਾਂਜੀ, ਪਰਿਵਾਰ ਛਾਲਾਂ ਪਿਆ ਮਾਰਦਾ, ਠੀਕ ਹੈ ਜੀ।
ਹੋਰ ਸੁਣਾਓ, ਘਰ ਬਾਰ ਠੀਕ ਠਾਕ ਹੈ ਜੀ? ਚਲੋ ਸ਼ੁਕਰ ਆ ਜੀ। ਅੱਛਾ, ਜਾਨਵਰ ਆਪਾਂ ਵੇਚਣੇ ਦੋ ਹਨਾ ਜੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਆਪਣੀ ਜਿਹੜੀ ਬੂਰੀ ਮੱਝ ਆ, ਇਹ ਕਿੰਨਵਾਂ ਸੂਆ ਸੂੰਦੀ ਹੈ? ਤੋਰਦੀ ਵੀਰੇ ਖੋਲੀ।
ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ।
ਹਾਂਜੀ, ਤੀਜਾ।
ਕਿੰਨੇ ਦਿਨ ਪਏ ਆ ਵੀਰੇ ਬਾਈ ਜੀ ਇਹਦੇ ਸੂਣ ਦੇ ਵਿੱਚ ਹਜੇ?
ਇਹ ਪੰਜ ਤਰੀਕ ਨੂੰ ਦਿਨ ਪੂਰੇ ਆ ਜੀ।
ਪੰਜ ਤਰੀਕ ਨੂੰ ਦਿਨ ਪੂਰੇ, ਅੱਜ ਆਪਾਂ ਤੇਈ ਤਰੀਕ ਨੂੰ ਵੀਡੀਓ ਫਿਲਮਾਉਣੇ ਪਏ ਆ ਹਨਾ ਜੀ।
ਹਾਂਜੀ, ਬਾਰਾਂ।
ਸੱਤ ਇਹ ਤੇ ਪੰਜ ਉਹ, ਬਾਰਾਂ ਦਿਨ ਬਾਕੀ ਆ ਹਜੇ।
ਹਾਂਜੀ, ਹੋ ਸਕਦਾ ਉੱਤੇ ਲੈ ਜੇ ਕੋਈ ਪੰਜ ਚਾਰ ਦਿਨ।
ਹੂੰ ਮੈਂ ਬਹੁਤ ਚੰਗੀ, ਗੋਲ ਗਾਲ ਚੰਗੀ ਆ ਹਨਾ ਬਾਈ।
ਹਾਂਜੀ, ਮੈਂ ਬਹੁਤ ਵਧੀਆ,
ਹੂੰ ਕਰੈਕਟਰ ਕਰੈਕਟਰ ਕਰਮਾਂ ਵਾਲੀ ਤੇ ਮਾਰਕਿੰਗ ਮੁਰਕਿੰਗ ਬਾ ਕਮਾਲ ਆ, ਸਾਰੇ ਪੱਖ ਤੋਂ ਚੰਗੀ ਆ ਮੈਂ ਹਨਾ। ਹੂੰ
ਬਹੁਤ ਵਧੀਆ ਮੈਂ ਆ ਯਾਰ,
ਨਹੀਂ ਠੀਕ ਆ ਬਾਈ, ਬਾਰਾਂ ਦਿਨਾਂ ਨੂੰ ਤਾਂ ਲੇਵਾ ਲੂਵਾ ਟਿਕਾਣੇ ਲਾਜੂ ਜਮਾਂ।
ਪਿਓਰ ਨੀਲ।
ਹੂੰ ਅੱਛਾ ਬਾਈ, ਦੁੱਧ ਦਾ ਦਾ ਕੀ ਰਿਕਾਰਡ ਰਿਹਾ ਜਾਂਦਾ ਬਾਈ, ਕੋਈ ਪਤਾ?
ਬਾਈ ਮੈਂ ਤੋਕੜ ਲਿਆਂਦੀ ਤੇ ਤੋਂ ਪੰਜਾਂ ਮਹੀਨੇ ਗੱਭ ਸੀ, ਅੱਠ ਕਿਲੋ ਦੁੱਧ ਦਿੰਦੀ।
ਪੰਜਾਂ ਮਹੀਨੇ ਦੀ ਜੀ ਗੱਬੜ, ਅੱਠ ਕਿਲੋ ਦੁੱਧ ਤੁਹਾਡੇ ਕੋਲੇ ਦਿੰਦੀ ਰਹੀ ਆ।
ਹਾਂਜੀ, ਚੋਣ ਬਹੁਤ ਵਧੀਆ, ਪੋਲੀ ਆ ਚੋਣ ਚ, ਭਾਵੇਂ ਜਵਾਕ ਚੋਲੇ।
ਠੀਕ ਆ, ਚੋਣ ਚਾਣ ਚੰਗਾ ਲੱਗਾ ਸੀਗਾ ਜੀ। ਅੱਛਾ, ਲੇਵਾ ਤਾਂ ਲੇਵਾ ਤਾਂ ਬਣਾ ਜੂਗੀ ਹਜੇ ਹਨਾ ਬਾਈ?
ਹਾਂ, ਲੇਵਾ ਤਾਂ ਬਣਾਉਣਾ ਹੀ ਆ, ਪਤਾ ਹੀ ਆਪਾਂ ਨੂੰ।
ਅੱਗੇ ਖੜੀ ਮੜਾ ਜਾਂਦਾ, ਲੇਵਾ ਲੂਵਾ ਵਿਖਾ ਦਈਏ ਵੀਰਾ ਬਣ ਕੇ। ਹੂੰ ਨਹੀਂ ਠੀਕ ਆ ਬਾਈ, ਓਕੇ। ਡਰਦੀ ਵਾਧਾ ਥੋੜਾ ਜਿਹਾ ਵਿਚਾਰੀ। ਨਹੀਂ
ਫਿਰ ਉਹ ਉੱਪਰਾ ਬੰਦਾ ਆਇਆ ਨਾ ਘਰੇ ਕੋਈ।
ਹੂੰ ਹੋ ਹੀ ਜਾਂਦਾ ਉਨੀ ਕੀ ਮਾੜਾ ਜਿਹਾ ਅੱਗੇ ਖੜ ਜਾ ਵੀਰੇ ਇਹਦੇ, ਫੇਰ ਹੋਊਗੀ ਸੈੱਟ। ਹੂੰ ਠੀਕ ਆ, ਥੋੜਾ ਜਿਹਾ ਵੱਧ ਡਰਦੀ ਆ, ਹੋਰ ਕੋਈ ਚੱਕਰ ਧੂੜਾ ਪੱਟਦੀਆਂ ਨੇ ਤਾਂ ਠੀਕ ਆ। ਅੱਛਾ ਬਾਈ, ਗੱਲ ਇਹ ਆ, ਇਹ ਗੱਬਣ ਕਿਹੜੇ ਸਣ ਤੋਂ ਆ? ਇਹ
ਇਹ ਬਾਦਲ ਵਾਲਾ ਸਾਣ ਆ, ਉਹ ਸ਼ਹਿਨਸ਼ਾਹ ਬੋਲਦੀ।
ਸ਼ਹਿਨਸ਼ਾਹ, ਸ਼ਹਿਨਸ਼ਾਹ ਤੋਂ ਇਹ ਗੱਬਣ।
ਹਾਂ
ਟੀਕਾ ਸੀਮਨ ਰੱਖਿਆ ਹੋਇਆ ਬਾਈ ਇਹਦਾ?
ਹਾਂ, ਸੀ ਵੀ ਹੋਣਾ ਹੈਗਾ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਸ਼ਹਿਨਸ਼ਾਹ ਤੋਂ ਇਹ ਕਰਮਾਂ ਵਾਲੀ ਗੱਬਣ ਬਾਈ ਉਹਨਾਂ ਦੇ ਕੋਲੇ ਸੀਮਨ ਜਿਹੜਾ ਉਹ ਰੱਖਿਆ ਹੋਇਆ। ਜੇ ਕਿਤੇ ਬੱਚਾ ਕੱਟੀ ਦੇਗੀ ਤੇ ਗੱਲ ਪੂਰੀ ਟਿਕਾਣੇ ਲੱਗ ਜਾਣੀ ਆ। ਲੱਗਣੀ ਕਿਵੇਂ ਆ ਕਿ ਸ਼ਹਿਨਸ਼ਾਹ ਵੀ ਉਧਰੋਂ ਦੁਨੀਆ ਦਾ ਇੱਕ ਉਹ ਸਾਹਣ ਆ ਜਿਹਦੀ ਚਰਚਾ ਅੱਜ ਕੱਲ੍ਹ ਆਮ ਆ, ਤੇ ਬੂਰੀ ਉਧਰੋਂ ਮੈਂ ਆ ਮਿੱਤਰੋ, ਤੇ ਜਿਹੜੀ ਮੈਂਹ ਦੀ ਮੰਗ ਆਮ ਆ। ਟੇਡੀ ਧਾਰੀ ਦੇ ਵਿੱਚ ਚਾਰੇ ਪੈਰ ਕਮਾਲ ਆ, ਚਾਰੇ ਥਣਾਂ ਦੇ ਉੱਤੇ ਬਾਡੀ ਬੰਤਰ ਦੀ, ਅੰਗਾ ਪੈਰਾਂ ਦੀ, ਹੱਡਾ ਪੈਰਾਂ ਦੀ ਮਜ਼ਬੂਤੀ ਵਾਲੇ ਪੱਖ ਤੋਂ ਮੈਂਹ ਬੜੀ ਮਜ਼ਬੂਤ ਆ ਮਿੱਤਰੋ। ਤੀਜਾ ਸੂਆ ਸੂੰਦੀ ਆ, ਸ਼ਹਿਨਸ਼ਾਹ ਤੋਂ ਗੱਬਣ, ਪੰਜ ਤਰੀਕ ਨੂੰ ਇਹਦੇ ਦਿਨ ਪੂਰੇ। ਰੇਟ ਆਪਾਂ ਕਰ ਲੈਂਦੇ ਆ ਬਾਈ ਦੇ ਨਾਲ ਤੈਅ, ਜਿਹਨੂੰ ਜਚੂਗੀ ਲਿਆ ਜੇ ਲੈ। ਬਾਈ ਦੱਸਿਓ ਹੁਣ ਕੀ ਰੇਟ ਰੱਖਿਆ ਇਹਦਾ?
ਇਹਦਾ ਬਾਈ ਇੱਕ ਤੀਹ ਲੈਣਾ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਲੈਣਾ, ਵਿੱਚੋਂ ਥੋੜਾ ਜਿਹਾ ਲਾਡ ਤੇ ਮੁਹੱਬਤ।
ਕੋਈ ਮਾੜਾ ਮੋਟਾ ਹੋਊਗਾ, ਕੋਈ ਬਾਹਲਾ ਨਹੀਂ।
ਜੇ ਮਾਂ ਮੰਨ ਲਾ ਆਪਾਂ ਕਹੀਏ ਵੀ ਤੁਸੀਂ ਕਹਿਣੇ ਇਹਦਾ ਇੱਕ ਵੀਹ ਅਠਾਰਾਂ ਵੀਹ ਇੱਥੇ ਲੋਕਾਂ ਲੱਗੀ ਜਾਂਦਾ ਹਨਾ, ਵੀ ਫਿਰ ਇਹਦੇ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਮੰਨ ਲਾ ਕੋਈ ਦੋ ਦੋ ਕੁ ਹਜ਼ਾਰ ਤਿੰਨ ਦਾ ਹੀ ਛੋਟ ਛੱਪਾ।
ਹਾਂ, ਲੱਗੀ ਜਾਂਦਾ। ਕੋਈ ਆ ਹਾਂ, ਕੋਈ ਬਾਹਲਾ ਨਹੀਂ। ਹਾਂ,
ਠੀਕ ਆ ਜੀ, ਗੱਲ ਉਹ ਇੱਥੇ ਜੇ ਕੀਤੀ ਚੰਗੀ ਆ ਨਾ। ਲੈ ਵੀ ਮਿੱਤਰੋ, ਅੱਜ ਤੁਸੀਂ ਬਾਜ਼ਾਰ ਦੇ ਵਿੱਚ ਬੂਰੀ ਅਸਰ ਝੋਟੀ ਲੈਣ ਦੇ ਲਈ ਨਿਕਲ ਜਾਓ, ਮੋਟਰਸਾਈਕਲ ਦੇ ਵਿੱਚ ਪੰਜ ਸੌ ਦਾ ਤੇਲ ਪਵਾ ਲਿਓ। ਇੱਕ ਰੀ ਮੱਝ ਲੈਣ ਤੋਂ ਪਹਿਲਾਂ ਚਰਚਾ ਉੱਥੇ ਕਰਕੇ ਆਇਆ ਜੇ। ਸੱਠ ਪੈਂਹਠ ਹਜ਼ਾਰ ਤੋਂ ਘੱਟ ਤੁਹਾਨੂੰ ਬਾਜ਼ਾਰ ਦੇ ਵਿੱਚ ਬੂਰੀ ਝੋਟੀ ਨੀਲੀ ਰਾਵੀ ਦੀ ਨਹੀਂ ਨਜ਼ਰ ਆਉਣੀ ਆ ਤੋਂ ਘੱਟ। ਟੇਡੀ ਧਾਰੀ ਦੇ ਵਿੱਚ ਮਾਰਕਿੰਗ ਵਾਲੇ ਪੱਖ ਤੋਂ ਇਸੇ ਤਰ੍ਹਾਂ ਹੋਵੇ ਜਿਵੇਂ ਦੀ ਇਹਦੀ ਮਜ਼ਬੂਤੀ ਆ, ਜਿਵੇਂ ਦੀ ਇਹਦੀ ਬਿਊਟੀ ਆ, ਹੱਡਾਂ ਪੈਰਾਂ ਦੀ ਇਸ ਤਰ੍ਹਾਂ ਦੀ ਝੋਟੀ ਹੋਵੇ ਤਾਂ ਤੁਸੀਂ ਨਿਕਲਿਓ ਲੈਣ, ਤੁਹਾਨੂੰ ਸੱਠ ਪੈਂਹਠ ਤੋਂ ਘੱਟ ਅਸਰ ਝੋਟੀ ਨਹੀਂ ਮਿਲਣੀ। ਤੇ ਇਹ ਮਿੱਤਰੋ ਮੈਂ ਮਿਲਣੀ ਆ, ਮੈਂ ਕਿਵੇਂ ਮਿਲਣੀ ਆ? ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ ਛੋੜ ਤੇ ਛੱਪਾ ਮਾਣ ਹੋਣਾ, ਤਾਣ ਨਹੀਂ ਹੋਣਾ, ਕਿਉਂਕਿ ਮਾਣ ਤੇ ਤਾਣ ਦੇ ਵਿੱਚ ਫਰਕ ਬੜਾ ਹੁੰਦਾ ਵਾ ਮਿੱਤਰੋ। ਮਾਣ ਹੁੰਦਾ ਆਏ ਗਏ ਦੀ ਇੱਜ਼ਤ ਕਰਨਾ, ਤਾਣ ਹੁੰਦਾ ਥੋੜੀ ਬਹੁਤੀ ਪੈਸਿਆਂ ਦੀ ਕਟੌਤੀ ਕਰਨਾ। ਇਸ ਕਰਕੇ ਤੁਹਾਨੂੰ ਮਿੱਤਰੋ ਤਾਣ ਹੋਊਗਾ, ਮਾਣ ਨਹੀਂ ਹੋਣਾ। ਤੇ ਨਾ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟਾਂ ਵਿੱਚੋਂ ਮਾਣ ਬਾਕੀ ਆ। ਆਜੋ ਫਿਰ ਹੁਣ ਇੱਕ ਤੁਹਾਨੂੰ ਨੀਲੀ ਰਾਵੀ ਦਾ ਮੈਂ ਮਾਲੀ ਵੀ ਵਿਖਾਉਣਾ ਵਾ। ਅੱਛਾ ਬਾਈ, ਇਹ ਕਿੰਨੀ ਉਮਰ ਦਾ ਵਾ ਜੀ?
ਇਹ ਹੋਊਗਾ ਸਾਢੇ ਕੁ ਪੰਜ ਸਾਲ ਦਾ ਹੋਊਗਾ।
ਸਾਢੇ ਪੰਜ ਸਾਲ ਦਾ। ਜੈਲਾ ਬਹੁਤ ਆ ਹਨਾ ਜੀ?
ਬਾਹਲਾ ਠੰਡਾ, ਬਾਹਲਾ ਠੰਡਾ
ਹੂੰ ਹੂੰ ਗੋਲ ਗਾਲ ਪਾਲਿਆ ਪੋਲਿਆ ਵੀ ਬਾਈ ਰੂਹ ਨਾਲ ਆ ਫਿਰ ਹਨਾ।
ਯਾਰ, ਇਹਨਾਂ ਦਾਣਾ ਦਾ ਕੋਈ ਪਾਉਂਦਾ ਨਹੀਂ ਜਿੰਨਾ ਆਪਾਂ ਪਾ ਦਿੰਦੇ ਪਾ ਦਿੰਦੇ ਇਹਨੂੰ।
ਹੂੰ ਅੱਛਾ ਜੀ, ਨਹੀਂ ਦੱਸਦਾ ਥਾਣ ਵੀ ਦੱਸਦਾ ਬਈ ਯਾਰ ਹਨਾ, ਕਿਆ ਬਾਤ ਆ। ਸਿੱਜ ਵੇਖਣੀ ਵੁੱਖਣੀ ਘਾਟੇ ਦੀ ਖੜਨੀ ਖੁਣਨੀ ਕਮਾਲ ਆ ਹਨਾ। ਅੱਛਾ, ਕ੍ਰੋਸਿੰਗ ਵੀ ਚੱਲਦੀ ਆ ਬਈ ਇਹਦੀ ਫਿਰ?
ਹਾਂ, ਚੱਲਦੀ ਕ੍ਰੋਸਿੰਗ ਚੱਲ।
ਠੀਕ ਆ, ਜੇ ਕੋਈ ਨੇ ਏਰੀਆ ਦੇ ਵਿੱਚ ਇਲਾਕੇ ਤੱਕ ਮੈਂ ਕ੍ਰਾਸ ਕਰਾਉਣੀ ਹੋਵੇ ਤਾਂ ਵੀ ਕਰਵਾ ਸਕਦਾ, ਜੇ ਵਿਕਿਆ ਤਾਂ ਵੇਚਦੇ, ਨਹੀਂ ਤਾਂ ਕ੍ਰੋਸਿੰਗ ਤਾਂ ਚੱਲਦੀ ਰਹੂਗੀ।
ਹਾਂ ਹਾਂ ਹਾਂ, ਕ੍ਰੋਸਿੰਗ ਚੱਲਦੀ ਰਹੂਗੀ।
ਹੂੰ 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 ਅੱਛਾ ਬਈ, ਕੀ ਰੇਟ ਰੱਖਾਂਗੇ ਮਾਲੀ ਦਾ ਆਪਾਂ?
ਮਾਲੀ ਦਾ ਯਾਰ ਆਪਾਂ ਦੋ ਲੱਖ ਰੁਪਈਆ ਲੈਣਾ ਹੀ ਹੈ ਇਹਦਾ,
ਦੋ ਲੱਖ ਰੁਪਈਆ ਇਹਦਾ ਲੈਣਾ ਹੀ ਆ ਹੈ।
ਲੈਣਾ ਹੀ ਆ। ਹਾਂ, ਇਹ ਚੋਂ ਮਾਨ ਤਾਨ ਵੀ ਨਹੀਂ ਹੋਣਾ ਗਾ ਤੇ ਕੋਈ ਛੋੜ ਵੀ ਨਹੀਂ ਹੋਣੀ ਗੀ।
ਠੀਕ ਆ ਬਈ, ਓਕੇ। ਜੋ ਮਾੜਾ ਮੋਟਾ ਦਾ ਕੋਈ ਆਏਗਾ ਨਾ ਕਰੀ ਯਾਰ ਹੈ ਕਿ ਹੁਣ ਇੱਕ ਲੱਖ ਨੜਿਨਵੇਂ ਦਾ ਨਹੀਂ ਦੇਣਾ।
ਹਾਂ, ਤੈਨੂੰ ਤਾਂ ਦੱਸੀ ਜਾਂਦੇ ਬਸ ਆਪਾਂ ਵੀ ਬਾਹਲਾ ਨਹੀਂ ਆਪਾਂ ਤੇ ਆਪਾਂ ਚੀਜ਼ ਚੀਜ਼ ਆ ਜਿਹੜੀ
ਠੀਕ ਆ ਬਾਈ, ਨਹੀਂ ਠੀਕ ਹੈ, ਮਾਲੀ ਪਲਾ ਹੀ ਬਹੁਤ ਆ ਯਾਰ ਬਾਈ ਹਨਾ। ਹੂੰ ਕਰਮਾਂ ਵਾਲੇ ਦਾ ਕੋਈ ਓੜਾ ਪਰ ਨਹੀਂ ਹੈ ਨਹੀਂ ਪਾਲਣ ਵਾਲਾ ਤਾਂ ਹਨਾ। ਹੂੰ ਮੇਲ ਮੇਲੇ ਤੇ ਲਾਉਣ ਵਾਲਾ ਮਾਲੀ ਆ।
ਇੱਕ ਠੰਡਾ ਬਾਹਲਾ ਯਾਰ। ਹੁਣ ਆਪਾਂ ਹੁਣ ਉਹ ਕੱਟਾ ਕੋਲੇ ਖੜਾ ਨਹੀਂ ਤਾਂ ਉਹਨੂੰ ਮਾਰੇ ਜੇ ਬਾਹਲਾ ਹੋਵੇ ਤਾਂ ਉਹ ਕੱਟਾ ਵੀ ਹੁੰਦਾ ਬਾਹਲਾ ਜ਼ਿਆਦਾ।
ਨਹੀਂ ਚੰਗਾ ਚੈਲਾ ਬਹੁਤ ਵਾ। ਸੰਗਲੀ ਲੈ ਪੁੱਤ, ਜ਼ੂਮ ਤੇ ਸੰਗਲੀ ਦਿਖਾਈ ਮਾੜੀ ਜਿਹੀ ਜਿਹੜੀ ਇਹਨੂੰ ਪਾਈ ਇੱਕ ਵਾਰੀ ਆ, ਵੇਖ ਲਓ ਭਰਾਵੋ। ਲੈ ਵੀ ਐਂ ਖੜਿਆ ਰਹਿੰਦਾ ਮਸਤੀ ਦੇ ਵਿੱਚ। ਦੋ ਲੱਖ ਰੁਪਈਏ ਦਾ ਇਹ ਮਿਲੂਗਾ। ਅੱਛਾ ਬਈ, ਇਹ ਸੀਮਨ ਕਿਹੜੇ ਦਾ, ਇਹ ਟੀਕੇ ਕਿਹੜੇ ਦਾ ਆ ਗਿਆ?
ਇਹ ਪਾਕਿਸਤਾਨ ਦਾ ਹੀ ਹੈ।
ਅਲਬਖਸ਼ ਦਾ ਇਹ ਆਪਾਂ ਹੈ।
ਹਾਂ ਹਾਂ।
ਠੀਕ ਆ ਬਈ। ਲੈ ਮਿੱਤਰੋ, ਅਲਬਖਸ਼ ਦਾ ਚੈਂਪੀਅਨ ਪੀਡੀਐਫ ਦਾ ਸਾਹਣਾ ਜਿਹੜਾ ਬਾਈ ਮਨਜੀਤ ਦੇ ਕੋਲੇ ਤੂਤ ਪਿੰਡ ਦੇ ਵਿੱਚ। ਮਨਜੀਤ ਬਾਈ ਤਾਂ ਦੁਨੀਆ ਤੇ ਨਹੀਂ ਰਿਹਾ, ਪਰ ਉਹਦੇ ਜਿਹੜੇ ਮਾਲੀ ਪੈਦਾ ਕੀਤੇ ਆ ਉਹਨਾਂ ਦੇ ਨਾਲ ਬਾਈ ਦਾ ਨਾਮ ਜ਼ਰੂਰ ਗੂੰਜਦਾ ਰਹੂਗਾ ਮਿੱਤਰੋ। ਇਹ ਜਿਹੜਾ ਸਾਹਣ ਸੀ ਤੇ ਇਹ ਮਿੱਤਰੋ ਪੂਰੀ ਸੀ। ਅੱਜ ਰੀਝ ਤੁਹਾਡੇ ਕੋਈ ਰਵੇ ਨਾ ਅਧੂਰੀ, ਇਸ ਕਰਕੇ ਦਿਖਾਈ ਆ ਤੁਹਾਨੂੰ ਨਸਲ ਨੀਲੀ ਰਾਵੀ ਦੀ ਪੂਰੀ। ਪਿੰਡ ਘੁਗਿਆਣਾ, ਜ਼ਿਲ੍ਹਾ ਫਰੀਦਕੋਟ।